ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਵੀਡੀਓ ਸੌ ਸਾਖੀ ਵਿੱਚੋਂ ਸੀ। ਅਸੀਂ ਵਿਚਾਰਿਆ ਸੀ ਕਿ ਕਿਵੇਂ ਗੁਰੂ ਗੋਬਿੰਦ ਸਿੰਘ ਜੀ ਦੇ ਮੁਖ ਵਿੱਚੋਂ ਮਾਤਾ ਗੁਜਰੀ ਨੂੰ ਸਰਾਪ ਦਵਾਇਆ ਗਿਆ। ਹੁਣ ਮੈਂ ਅੱਜ ਦੀ ਵੀਡੀਓ ਸਾਡੀ ਗੁਰਪ੍ਰਤਾਪ ਸੂਰਜ ਗ੍ਰੰਥ ਕਵੀ ਸੰਤੋਖ ਸਿੰਘ ਦੀ ਲਿਖਤ ਵਿੱਚੋਂ ਹੈ। ਉੱਥੇ ਸ਼ਹੀਦ ਸਿੰਘਾਂ ਦੀ ਜ਼ਿਕਰ ਹੋਇਆ ਸੀ ਕਿ ਸ਼ਹੀਦ ਸਿੰਘ ਪੰਜ ਸੌ ਸਿੱਖ ਜਿਹੜੇ ਆ ਭਜਨ ਬੰਦਗੀ ਕਰਕੇ ਤੇ ਮਾਨਸਰੋਵਰ ਝੀਲ ਤੇ ਜਾ ਕੇ ਰਹਿੰਦੇ ਆ। ਉਹ ਹੁਣ ਪਤਾ ਨਹੀਂ ਕਿਹੜੀ ਸਦੀ ਵਿੱਚ ਕਦੋਂ ਆਉਣਗੇ, ਪਰ ਅੱਜ ਦੀ ਵੀਡੀਓ ਵਿੱਚ ਹੁਣ ਫਿਰ ਨਵੇਂ ਸਿਰੇ ਤੋਂ ਸਵਾਲ ਖੜਾ ਹੋ ਗਿਆ ਕਿ ਸੰਗਤਾਂ ਨੇ ਸਵਾਲ ਕੀਤਾ ਹੈ ਗੁਰੂ ਗੋਬਿੰਦ ਸਿੰਘ ਜੀ ਨੂੰ। ਹੁਣ ਇਹਦੇ ਵਿੱਚ ਕਈ ਨੁਕਤੇ ਅਸੀਂ ਵਿਚਾਰਨੇ ਆ ਕਿ first person, second person, third person. ਗੱਲ ਕੀ ਹੋ ਰਹੀ ਹੈ ਕਿ ਕਿਨ ਕੋ ਨਾਮ ਸ਼ਹੀਦ ਹੈ, ਕਿਆ ਕਿਰਤ ਕਰੰਤੇ, ਗਤ ਮਿਤ ਇਨ ਕੀ ਕੌਣ ਹੈ, ਕਿਆ ਸ਼ਕਤ ਧਰੰਤੇ, ਕਿਸ ਥਲ ਵਾਸਾ ਹੈ ਕਿਤਕ ਪਦਵੀ ਇਨ ਕੇਤੀ, ਸਭ ਗਿਆਤਾ ਕੇ ਤੁਮ ਧਣੀ, ਇਹੀ ਹੈ ਹਮ ਸੇਤੀ। ਸਿੱਖਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਪੁੱਛਿਆ ਇਸ ਲਿਖਤ ਅਨੁਸਾਰ। ਕੋਰਾ ਝੂਠ ਹੈ, ਕਿਉਂਕਿ ਕਵੀ ਸੰਤੋਖ ਸਿੰਘ ਜਿਹੜਾ ਇਹ ਗ੍ਰੰਥ ਲਿਖਦਾ ਹੈ ਅਠਾਰਾਂ ਸੌ ਤਰਤਾਲੀ ਦੇ ਵਿੱਚ, ਔਰ ਗੱਲਾਂ ਹੈਗੀਆਂ ਇਹ ਸੋਲਾਂ ਸੌ ਅੱਸੀ ਪਚਾਸੀ ਦੇ ਵਿੱਚ ਦੀਆਂ। ਤੇ ਇਹਦੇ ਕੋਲ ਸੁਪਨਾ ਆਇਆ ਜਾਂ ਇਹੋ ਜਿਹੇ ਜਿੱਦਾਂ ਸੌ ਸਾਖੀ ਵਰਗੇ ਗ੍ਰੰਥ ਜਿਹੜੇ ਝੂਠੇ ਮੂਠੇ ਲਿਖੇ ਹੋਏ ਨੇ, ਉਹਨਾਂ ਦੇ ਆਧਾਰ ਤੇ ਕੁਝ ਵੀ ਲਿਖਣਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਪੁੱਛਿਆ ਸਿੱਖਾਂ ਨੇ, ਸ਼ਹੀਦ ਕਿਸ ਨੂੰ ਕਹਿੰਦੇ ਹਨ, ਉਹ ਕਿਹੜੀ ਕਿਰਤ ਕਰਦੇ ਹਨ, ਇਹਨਾਂ ਦੀ ਗਤ ਮਿੱਤ ਕੀ ਹੁੰਦੀ ਹੈ ਤੇ ਇਹ ਕਿਹੜੀ ਸ਼ਕਤੀ ਧਾਰਨ ਕਰਦੇ ਹਨ, ਇਹਨਾਂ ਦਾ ਕਿਸ ਸਥਾਨ ਤੇ ਵਾਸਾ ਹੈ ਤੇ ਇਹਨਾਂ ਦੀ ਕਿਹੜੀ ਪਦਵੀ ਹੈ, ਸਭ ਪ੍ਰਕਾਰ ਦੇ ਗਿਆਨ ਦੇ ਤੁਸੀਂ ਧਨੀ ਹੋ, ਸਾਡੇ ਵਾਸਤੇ ਇਸ ਬਾਰੇ ਦੱਸੋ। ਇਹ ਮੈਂ ਵਿਚਾਰ ਕਿਉਂ ਕਰ ਰਿਹਾ? ਅਸੀਂ ਆਪਣੇ ਆਪਣੇ ਪਿੰਡਾਂ ਵਿੱਚ ਜੇ ਦੇਖੀਏ ਕਿ ਸਿੰਘ ਸਭਾ ਗੁਰਦੁਆਰੇ ਇੱਕ, ਦੋ, ਤਿੰਨ, ਚਾਰ, ਪੰਜ, ਛੇ ਹੋਣਗੇ ਹਰ ਪਿੰਡ ਦੇ ਵਿੱਚ। ਇਹ ਰਮਦਾਸੀਆਂ ਦਾ ਗੁਰਦੁਆਰਾ, ਇਹ ਜੱਟਾਂ ਦਾ ਗੁਰਦੁਆਰਾ, ਇਹ ਰਾਮਗੜ੍ਹੀਆਂ ਦਾ ਗੁਰਦੁਆਰਾ, ਇਹ ਲਵਾਣਿਆਂ ਦਾ ਗੁਰਦੁਆਰਾ, ਇਹ ਤਾਂ ਸਿੰਘ ਸਭਾ ਗੁਰਦੁਆਰੇ ਸਾਰੇ ਨੇ। ਇਸ ਤੋਂ ਇਲਾਵਾ ਪਿੰਡ ਦੇ ਵਿੱਚ ਹੋਰ ਜਗ੍ਹਾਵਾਂ ਨੇ, ਖਾਸ ਕਰਕੇ ਇੱਕ ਖਾਸ ਜਗ੍ਹਾ ਹੈ, ਉਹ ਸ਼ਹੀਦਾਂ ਦੀ ਜਗ੍ਹਾ। ਇਹ ਸ਼ਹੀਦਾਂ ਦੀ ਜਗ੍ਹਾ ਇੱਕ ਤਾਂ ਵੱਡੀ ਹੋਏਗੀ ਜਿਹਨੂੰ ਸਾਰਾ ਪਿੰਡ ਮੰਨਦਾ ਹੋਏਗਾ, ਉਸ ਤੋਂ ਇਲਾਵਾ ਵੀ ਦੋ, ਚਾਰ, ਪੰਜ, ਸੱਤ ਸ਼ਹੀਦਾਂ ਦੀਆਂ ਜਗ੍ਹਾ ਹਰ ਪਿੰਡ ਦੇ ਵਿੱਚ ਬਣੀਆਂ ਹੋਈਆਂ ਹਨ।
ਔਰ ਜਿਹੜੀ ਇੱਕ ਮੁੱਖ ਸ਼ਹੀਦਾਂ ਦੀ ਜਗ੍ਹਾ ਹਰ ਪਿੰਡ ਦੇ ਵਿੱਚ ਹੋਵੇਗੀ, ਤੁਸੀਂ ਪਿੰਡਾਂ ਦੀਆਂ ਬੀਬੀਆਂ ਨਾਲ, ਬੰਦਿਆਂ ਨਾਲ ਗੱਲ ਕਰੋ, ਉਹ ਕਦੀ ਇਹ ਨਹੀਂ ਕਹਿਣਗੇ ਕਿ ਜਿਹੜਾ ਸਿੰਘ ਸਭਾ ਗੁਰਦੁਆਰਾ ਉੱਥੋਂ ਦਾ ਗ੍ਰੰਥੀ ਬਹੁਤ ਚੰਗਾ ਜਾਂ ਉੱਥੋਂ ਦਾ ਪ੍ਰਬੰਧ ਬਹੁਤ ਚੰਗਾ ਜਾਂ ਉੱਥੇ ਸੇਵਾ ਸੰਭਾਲ ਬਹੁਤ ਚੰਗੀ ਹੋ ਰਹੀ। ਤੁਹਾਨੂੰ ਹਰ ਪਿੰਡ ਇਹ ਕਹਿੰਦੇ ਸੁਣਿਆ ਤੁਸੀਂ ਸੁਣੋਗੇ ਕਿ ਬਈ ਅਸਲੀ ਸੇਵਾ ਸ਼ਹੀਦਾਂ ਦੇ ਗੁਰਦੁਆਰੇ ਹੋ ਰਹੀ ਆ, ਉੱਥੋਂ ਦੇ ਪ੍ਰਬੰਧਕ ਬਹੁਤ ਵਧੀਆ, ਉੱਥੋਂ ਦਾ ਗ੍ਰੰਥੀ ਬਹੁਤ ਵਧੀਆ। ਇਹ ਸ਼ਹੀਦਾਂ ਦਾ ਅਸਥਾਨ ਬੜਾ ਸਖਤ ਹੀ ਹੈ, ਜਿਹਦੇ ਤੇ ਕਰੋਪੀ ਹੋ ਜਾਵੇ ਫਿਰ ਉਹਦਾ ਤੇ ਐਸੀ ਤੈਸੀ ਕਰ ਦਿੰਦੇ ਸ਼ਹੀਦ। ਸ਼ਹੀਦਾਂ ਤੇ ਵੀ ਹਮੇਸ਼ਾ ਡਰਦੇ ਰਹੋ। ਇਹ ਸਾਡੇ ਦਿਮਾਗਾਂ ਵਿੱਚ ਇਹ ਨਵੀਂ ਇੱਕ ਚੀਜ਼ ਭਰ ਦਿੱਤੀ ਗਈ ਹੈ, ਹਰ ਪਿੰਡ ਵਿੱਚ ਹੈ। ਆਪਣੇ ਵੱਲ ਖਿਆਲ ਕਰਨਾ, ਸਾਡੇ ਪਿੰਡ ਤਾਂ ਬਹੁਤ ਨੇ। ਇਹ ਸ਼ਹੀਦਾਂ ਦੀਆਂ ਜਗ੍ਹਾ ਕਿਵੇਂ ਬਣੀਆਂ? ਅਸਲ ਵਿੱਚ ਸ਼ਹੀਦਾਂ ਨੂੰ ਪੋਜ਼ੀਟਿਵ ਸਮਝਿਆ ਜਾਂਦਾ ਵੀ ਚੰਗੇ ਬੰਦੇ, ਜਿਹੜੇ ਚੰਗੇ ਬੰਦੇ ਆ ਉਹ ਕਿਸੇ ਦਾ ਬੁਰਾ ਕਿਉਂ ਕਰਨਗੇ, ਉਹ ਕਿਸੇ ਨੂੰ ਪਰੇਸ਼ਾਨ ਕਿਉਂ ਕਰਨਗੇ, ਉਹਨਾਂ ਦੀ ਕੋਈ ਡਿਮਾਂਡ ਕਿਉਂ ਹੋਏਗੀ? ਮਤਲਬ ਜਿਹੜਾ ਚੰਗਾ ਭਲਾ ਕਰਨ ਵਾਲਾ ਬੰਦਾ ਉਹਦੀ ਕੋਈ ਡਿਮਾਂਡ ਕਿਉਂ ਹੋਏਗੀ? ਉਹ ਤਾਂ ਨਿਰਸਵਾਰਥ ਹੋਏਗਾ। ਪਰ ਇਹ ਸ਼ਹੀਦ ਜਿਹੜੇ ਸਾਡੇ ਤੇ ਬਿਠਾਏ ਗਏ ਨੇ, ਉਹ ਸਾਨੂੰ ਡਰਾਉਣ ਲਈ, ਸਾਨੂੰ ਗੁਰੂ ਨਾਨਕ ਦੇ ਮਾਰਗ ਤੋਂ ਤੋੜਨ ਲਈ, ਅਲੱਗ ਕਰਨ ਲਈ ਇਹ ਸ਼ਹੀਦਾਂ ਨਾਂ ਦੀਆਂ ਜਿਹੜੀਆਂ ਸੰਸਥਾਵਾਂ ਜਿੰਨੀਆਂ ਵੀ ਬਣੀਆਂ ਹੋਈਆਂ। ਭਈ ਸਾਡਾ ਸਿੱਖੀ ਦਾ ਵਿਧਾਨ ਹੈ ਕਿ ਜਦੋਂ ਬੰਦਾ ਮਰ ਜਾਂਦਾ ਔਰ ਉਹ ਪੰਜ ਤੱਤਾਂ ਵਿੱਚ ਰਲ ਜਾਂਦਾ ਹੈ। ਔਰ ਅਸੀਂ ਨਾ ਗਾਹੇ ਬਗਾਹੇ ਗੁਰੂ ਨਾਨਕ ਦੀ ਗੱਲ ਨੂੰ ਹਰ ਜਗ੍ਹਾ ਰੱਦ ਕਰਦੇ ਹਾਂ, ਹਰ ਜਗ੍ਹਾ। ਮੈਂ ਤੁਹਾਨੂੰ ਅੱਗੇ ਇਹ ਪੜ੍ਹਦੇ ਹਾਂ, ਫਿਰ ਅਸੀਂ ਗੁਰੂ ਨਾਨਕ ਦੀ ਵਿਚਾਰਧਾਰਾ ਤੋਂ ਲੈ ਕੇ ਸਿੱਖ ਕੇ ਅਸੀਂ ਗੱਲ ਕਰਾਂਗੇ ਵੀ ਗੁਰੂ ਨਾਨਕ ਪਾਤਸ਼ਾਹ ਮਰਨ ਤੋਂ ਬਾਅਦ ਕੀ ਦੱਸਦੇ ਹਨ ਵੀ ਬੰਦਾ ਕਿੱਥੇ ਜਾਂਦਾ, ਕੀ ਕਰਦਾ। ਪਰ ਇਹ ਲਿਖਤਾਂ ਸਾਨੂੰ ਕਿਹੜੇ ਪਾਸੇ ਲੈ ਕੇ ਜਾ ਰਹੀਆਂ ਔਰ ਜਾਣੇ ਅਣਜਾਣੇ ਵੀ ਸਾਨੂੰ ਪਤਾ ਹੀ ਨਹੀਂ ਲੱਗਦਾ ਕਦੋਂ ਅਸੀਂ ਗੁਰੂ ਨਾਨਕ ਪਾਤਸ਼ਾਹ ਦੀ ਉਂਗਲੀ ਛੱਡ ਬੈਠੇ। ਤੋ ਸ਼ਹੀਦਾਂ ਦਾ ਸਵਾਲ ਕੀਤਾ ਦਸ਼ਮੇਸ਼ ਪਿਤਾ ਜੀ ਤੋਂ। ਸੁਣ ਸਿੱਖਣ ਤੇ ਗੁਰ ਹੱਸੇ ਸ਼੍ਰੀ ਮੁਖ ਫਰਮਾਇਓ। ਇਹ ਗੱਲ ਸੁਣ ਕੇ ਗੁਰੂ ਗੋਬਿੰਦ ਸਿੰਘ ਜੀ ਹੱਸੇ ਤੇ ਆਪਣੇ ਮੂੰਹ ਵਿੱਚੋਂ ਇਹ ਗੱਲ ਕਹੀ, ਗੁਪਤ ਹੋਤੀ ਬੂਝੀ ਤੁਮੋ ਕਹਿ ਬੋ ਬਣ ਆਇਓ। ਕਹਿੰਦੇ ਵੀ ਮੈਂ ਤੇ ਗੱਲਾਂ ਗੁਪਤ ਨੇ, ਪਰ ਹੁਣ ਤੁਸੀਂ ਪੁੱਛ ਰਹੇ ਤਾਂ ਦੱਸਣੀਆਂ ਪੈਣੀਆਂ। ਸਤਿਗੁਰ ਸੰਗਤ ਆਪਣੀ ਸਭ ਰਖੇ ਹਜ਼ੂਰੰ, ਸੇਵਕ ਕੀ ਪਤ ਰਾਖ ਤੇ ਆਪੇ ਗੁਰ ਪੂਰੰ।
ਸਤਿਗੁਰ ਆਪਣੀ ਸਾਰੀ ਸੰਗਤ ਹਜ਼ੂਰੀ ਵਿੱਚ ਰੱਖਦੇ ਹਨ। ਪੂਰਨ ਗੁਰੂ ਜੀ ਆਪਣੇ ਸੇਵਕ ਦੀ ਆਪ ਹੀ ਪਤ ਰੱਖਦੇ ਹਨ। ਸੁਣ ਭਾਈ ਕਲ ਕਾਲ ਇਹ ਵਰਤਿਓ ਬੜ ਘੋਰੋ ਘੋਰੇ, ਗੁਰ ਪਾਲੀ ਸਿੱਖ ਸਭਨ ਕੋ ਪਲ ਘਾਵ ਨਾ ਭੋਰੇ। ਤਾੜਤ ਹੈ ਬਹੁ ਭਾਂਤ ਤੇ ਕਰ ਕਰ ਬਹੁ ਭੇਖਾ, ਹੁਕਮ ਸਤਤਾ ਟਿਕਨ ਮਨ ਸਿੱਖਣ ਗੁਰ ਦੇਖਾ। ਹੇ ਭਾਈ ਸੁਣੋ, ਕਲਯੁਗ ਵਿੱਚ ਵੱਡਾ ਘੋਰ ਵਰਤਾਰਾ ਹੋ ਰਿਹਾ ਹੈ। ਗੁਰੂ ਜੀ ਸਾਰੇ ਸਿੱਖਾਂ ਦੇ ਪਾਲਕ ਹਨ। ਹੁਣ ਉੱਥੇ ਗੁਰੂ ਸਾਹਿਬ ਨੂੰ ਸਿੱਖਾਂ ਨੇ ਸਵਾਲ ਕੀਤਾ ਤੇ ਗੁਰੂ ਸਾਹਿਬ ਜਵਾਬ ਜਵਾਬ ਦੇ ਰਹੇ ਨੇ, ਪਰ ਇੱਥੇ ਕੀ ਲਿਖਿਆ ਜਾ ਰਿਹਾ? ਜੇ ਗੁਰੂ ਸਾਹਿਬ ਬੋਲ ਰਹੇ ਨੇ ਤਾਂ ਫਿਰ ਇੱਦਾਂ ਕਿਵੇਂ ਲਿਖਿਆ ਜਾ ਸਕਦਾ ਕਿ ਗੁਰੂ ਜੀ ਸਾਰੇ ਸਿੱਖਾਂ ਦੇ ਪਾਲਕ ਹਨ? ਕਹਿਣਾ ਚਾਹੀਦਾ ਮੈਂ ਸਾਰੇ ਸਿੱਖਾਂ ਦਾ ਪਾਲਕ ਹਾਂ। ਇੱਥੇ ਕਵੀ ਆਪਣੇ ਕੋਲੋਂ ਲਿਖਣ ਲੱਗ ਗਿਆ। ਸ਼ੁਰੂ ਕੀਤਾ ਸੀ ਵੀ ਗੁਰੂ ਸਾਹਿਬ ਜਵਾਬ ਦੇ ਰਹੇ ਨੇ, ਹੁਣ ਸੰਤੋਖ ਸਿੰਘ ਹੁਣੀ ਆਪਣੇ ਵੱਲੋਂ ਲਿਖਣ ਲੱਗ ਗਏ ਕਿ ਕਲਯੁਗ ਵਿੱਚ ਵੱਡਾ ਘੋਰ ਵਰਤਾਰਾ ਹੋ ਰਿਹਾ ਹੈ, ਗੁਰੂ ਜੀ ਸਾਰੇ ਸਿੱਖਾਂ ਦੇ ਪਾਲਕ ਹਨ। ਵੀ ਇਹ ਇਹ ਆਪਣੀ ਮਰਜ਼ੀ ਹੋ ਗਈ ਨਾ। ਜੇ ਗੁਰੂ ਜੀ ਨੂੰ ਕਹਿਣਾ ਚਾਹੀਦਾ ਸੀ ਵੀ ਮੈਂ ਸਾਰੇ ਸਿੱਖਾਂ ਦਾ ਪਾਲਕ ਹਾਂ, ਕਿਸੇ ਨੂੰ ਥੋੜ੍ਹਾ ਵੀ ਨਹੀਂ ਭੁਲਾਉਂਦੇ ਹਨ। ਬਹੁਤ ਗੁਰੂ ਸਾਹਿਬ ਨੂੰ ਕਹਿਣਾ ਚਾਹੀਦਾ ਮੈਂ ਕਿਸੇ ਨੂੰ ਥੋੜ੍ਹਾ ਵੀ ਨਹੀਂ ਭੁਲਾਉਂਦਾ। ਉਹ ਗੱਲ ਕਰ ਰਹੇ ਵੀ ਗੁਰੂ ਗੋਬਿੰਦ ਸਿੰਘ ਜੀ ਦੱਸ ਰਹੇ ਨੇ, ਤਾਂ ਫਿਰ ਕਿਹੜਾ ਗੁਰੂ ਨਹੀਂ ਭੁਲਾਉਂਦਾ? ਇਹਦਾ ਮਤਲਬ ਗੁਰੂ ਗੋਬਿੰਦ ਸਿੰਘ ਕਹਿ ਰਹੇ ਨੇ ਕਿ ਗੁਰੂ ਨਾਨਕ ਨਹੀਂ ਭੁਲਾਉਂਦਾ। ਇਹਦਾ ਮਤਲਬ ਗੁਰੂ ਨਾਨਕ ਪਾਤਸ਼ਾਹ ਹਾਲੇ ਜੋਤੀ ਜੋਤ ਨਹੀਂ ਸਮਾਏ, ਉਹ ਕਿਤੇ ਉੱਡ ਰਹੇ ਨੇ ਐਵੇਂ ਹੀ ਹਵਾ ਦੇ ਵਿੱਚ, ਉਹਨਾਂ ਦੀ ਗਤੀ ਨਹੀਂ ਹੋਈ, ਉਹ ਸੰਪੂਰਨ ਨਹੀਂ ਹੋਏ। ਕੀ ਕਹਿਣਾ ਚਾਹੁੰਦੇ ਹੋ? ਸਾਨੂੰ ਘੁੰਮਣ ਘੇਰੀਆਂ ਵਿੱਚ ਪਾਇਆ ਹੋਇਆ। ਬਹੁਤ ਰੂਪ ਧਾਰ ਕੇ ਬਹੁਤ ਭਾਂਤ ਤੇ ਤਾੜਨਾ ਕਰਦੇ ਹਨ। ਸਿੱਖਾਂ ਦੇ ਹੁਕਮ ਨੂੰ ਸੱਤ ਕਰਕੇ ਮੰਨਣਾ ਤੇ ਮਨ ਦਾ ਟਿਕਾਉ ਗੁਰੂ ਜੀ ਵੇਖਦੇ ਹਨ। ਭਾਵ ਇਹ ਕੁਝ ਵੇਖ ਲਈ ਪ੍ਰੀਖਿਆ ਲੈਂਦੇ ਹਨ। ਜੋ ਸਾਬਤ ਹੈ ਸਿਦਕ ਮੈਂ ਅਰ ਰਣ ਮੈਂ ਸੂਰਾ। ਉਹ ਕਹਿ ਰਹੇ ਨੇ ਜਿਹੜਾ ਵੀ ਸਾਬਤ ਸਿਦਕ ਹੈ ਤੇ ਯੁੱਧ ਵਿੱਚ ਵੱਡਾ ਸੂਰਵੀਰ ਹੈ, ਸੋ ਭਵਜਲ ਤੇ ਤਰ ਗਇਓ ਪਾਇਓ ਪਦ ਰੂਰਾ। ਉਹ ਭਵਜਲ ਨੂੰ ਪਾਰ ਕਰਕੇ ਸੁੰਦਰ ਪਦਵੀ ਪ੍ਰਾਪਤ ਕਰਦਾ ਹੈ। ਜਿਨ ਕੇ ਸਿਦਕ ਨਾ ਸਾਬਤੀ ਕਾਤੁਰ ਜੰਜਾਲੀ। ਉਹ ਕਾਇਰ ਅਤੇ ਧੰਦਿਆਂ ਵਾਲੇ ਹਨ ਜਿਨ੍ਹਾਂ ਦੇ ਸਿਦਕ ਸਾਬਤ ਨਹੀਂ ਹਨ। ਭਟਕਤ ਜਨਮ ਰੂ ਮਰਨ ਮਹਿ ਸੁਖ ਤੇ ਨਿਤ ਖਾਲੀ। ਉਹ ਜਨਮ ਮਰਨ ਵਿੱਚ ਭਟਕਦੇ ਰਹਿੰਦੇ ਹਨ ਤੇ ਸਦਾ ਸੁੱਖ ਤੋਂ ਖਾਲੀ ਰਹਿੰਦੇ ਹਨ। ਗੁਰੂ ਖਰੇ ਸੰਗਤ ਸਹਿਤ ਚਿਰਕਾਲ ਉਡੀਕੈ। ਪਰਲੋਕ ਵਿੱਚ, ਲਓ ਜੀ ਹੁਣ ਇਹ ਪਰਲੋਕ ਵਿੱਚ ਇਹਨਾਂ ਨੇ ਉੱਤੇ ਜਿਹੜਾ ਕਵੀ ਸੰਤੋਖ ਸਿੰਘ ਨੇ ਨਹੀਂ ਲਿਖਿਆ, ਉੱਥੇ ਇਹ ਲਿਖਿਆ ਗੁਰੂ ਖਰੇ ਸੰਗਤ ਸਹਿਤ, ਸੰਗਤ ਦੇ ਸਹਿਤ ਗੁਰੂ ਖੜੇ ਚਿਰਕਾਲ ਉਡੀਕੈ, ਚਿਰਕਾਲ ਤੱਕ ਉਡੀਕਦੇ ਹਨ। ਇੱਥੇ ਲਿਖਿਆ ਹੋਇਆ, ਪਰ ਅਰਥ ਕਰਨ ਵਾਲੇ ਨੇ ਸ਼ਰਾਰਤ ਕੀ ਕਰ ਦਿੱਤੀ? ਪਰਲੋਕ ਵਿੱਚ। ਪਰਲੋਕ ਕਿੱਥੇ ਹੈ? ਕਦੀ ਕਿਸੇ ਨੂੰ ਪਤਾ ਹੈ ਕਿ ਪਰਲੋਕ ਕਿੱਥੇ ਹੈ? ਗੁਰੂ ਨਾਨਕ ਪਾਤਸ਼ਾਹ ਨੂੰ ਤੇ ਨਹੀਂ ਸੀ ਪਤਾ। ਹੁਣ ਭਈ ਜੇ ਤੁਹਾਨੂੰ ਪਤਾ ਹੈ ਤਾਂ ਫਿਰ ਤੁਸੀਂ ਦੱਸੋ ਕਿੱਥੇ ਆ। ਫਿਰ ਤੁਸੀਂ ਸਿਆਣੇ ਹੋ ਗਏ ਨਾ ਗੁਰੂ ਨਾਨਕ ਪਾਤਸ਼ਾਹ ਤੋਂ। ਉਹਨਾਂ ਨੂੰ ਨਹੀਂ ਸੀ ਪਤਾ ਪਰਲੋਕ ਕਿੱਥੇ ਹੈ, ਪਰ ਤੁਹਾਨੂੰ ਪਤਾ ਹੈ ਪਰਲੋਕ ਕਿੱਥੇ ਆ, ਤੇ ਦੱਸ ਦਿਓ। ਪਰਲੋਕ ਵਿੱਚ ਗੁਰੂ ਜੀ ਸੰਗਤ ਸਹਿਤ ਖੜੇ ਹੋ ਕੇ ਸਿੱਖ ਨੂੰ ਬਹੁਤ ਦੇਰ ਤੱਕ ਉਡੀਕਦੇ ਹਨ। ਲਓ ਜੀ, ਸਤਿਗੁਰੂ ਜੀ, ਜੇ ਗੁਰੂ ਗੋਬਿੰਦ ਸਿੰਘ ਜੀ ਲਿਖ ਰਹੇ ਹਨ ਤਾਂ ਫਿਰ ਸਤਿਗੁਰੂ ਪਹਿਲੇ ਨੌ ਗੁਰੂ ਜਿਹੜੇ ਹੋਏ ਉਹ ਉਡੀਕਦੇ ਹਨ। ਕੌਣ ਉਡੀਕਦਾ? ਫਿਰ ਗੁਰੂ ਨਾਨਕ ਪਾਤਸ਼ਾਹ ਦੇ ਟਾਈਮ ਜਦੋਂ ਗੁਰੂ ਨਾਨਕ ਪਾਤਸ਼ਾਹ ਇਸ ਧਰਤੀ ਤੇ ਸਨ, ਸਿੱਖ ਸਿੱਖਾਂ ਦੀ ਮੌਤ ਹੁੰਦੀ ਸੀ, ਫਿਰ ਉਹਨਾਂ ਨੂੰ ਕੌਣ ਉਡੀਕਦਾ ਸੀ? ਅਸੀਂ ਕਦੀ ਦਿਮਾਗ ਤੋਂ ਕੰਮ ਲੈਣਾ ਹੀ ਨਹੀਂ ਕਿ ਸਤਿਗੁਰੂ ਜੀ ਕਿੱਥੇ ਉਡੀਕ, ਕਿਉਂਕਿ ਇਸ ਚੀਜ਼ ਨੂੰ ਆਧਾਰ ਬਣਾ ਕੇ ਹੀ ਨਾ ਕਿ ਇਹ ਜਿਹੜਾ ਦਮਦਮੀ ਟਕਸਾਲ ਵਾਲੇ ਬਾਬਾ ਜੀ ਹੋਏ ਹਨ, ਉਹਨਾਂ ਨੇ ਇਹੋ ਜਿਹੀਆਂ ਕਹਾਣੀਆਂ ਲਿਖ ਦਿੱਤੀਆਂ ਕਿ ਸਿੱਖ ਜੇ ਅੰਮ੍ਰਿਤ ਛਕ ਕੇ ਕੋਈ ਗਲਤੀ ਵੀ ਕਰ ਦੇਣ, ਗੁਰਬਚਨ ਸਿੰਘ ਭਿੰਡਰਾਂ ਵਾਲਿਆਂ ਨੇ, ਤੇ ਉਹਨਾਂ ਨੂੰ ਗੁਰੂ ਸਾਹਿਬ ਦਸ ਹਜ਼ਾਰ ਸਾਲ ਤੱਕ ਉਹਨਾਂ ਦੀ ਰੱਖਿਆ ਕਰਦੇ ਹਨ ਔਰ ਦਸ ਹਜ਼ਾਰ ਸਾਲ ਤੱਕ ਵਾਰ-ਵਾਰ ਜਨਮ ਦਿੰਦੇ ਹਨ ਔਰ ਫਿਰ ਉਹਨਾਂ ਨੂੰ ਇਸ ਭਵਜਲ ਸਾਗਰ ਤੋਂ ਤਾਰ ਲੈਂਦੇ ਹਨ। ਇੰਨਾ ਕੰਸੈਸ਼ਨ ਹੈ। ਉਹ ਇਹਦਾ ਆਧਾਰ ਬਣਾ ਕੇ ਲਿਖਿਆ ਹੋਇਆ ਵੀ ਗੁਰੂ ਸਾਹਿਬ ਕਿੱਥੇ ਖੜੇ ਉਡੀਕਦੇ ਨੇ। ਗੁਰੂ ਨਾਨਕ ਪਾਤਸ਼ਾਹ ਤਾਂ ਇਹ ਕਹਿ ਰਹੇ ਨੇ, ਇੱਕ ਦੱਜੈ ਇੱਕ ਦੱਬੀਐ, ਇੱਕ ਨਾ ਕੁੱਤੇ ਖਾਏ, ਇੱਕ ਪਾਣੀ ਵਿੱਚ ਸੱਟੀਐ, ਇੱਕ ਭੀ ਫਿਰ ਹੱਸਣ ਪਾਏ, ਨਾਨਕ ਏਵ ਨਾ ਜਾਪੀ ਕਿੱਥੇ ਜਾਏ ਸਮਾਏ। ਵੀ ਗੁਰੂ ਨਾ ਇਹ ਪਤਾ ਨਹੀਂ ਕਿ ਮਰਨ ਤੋਂ ਬਾਅਦ ਜੀਵ ਕਿੱਥੇ ਚਲੇ ਜਾਂਦੇ ਨੇ, ਕੋਈ ਪਤਾ ਨਹੀਂ। ਵੀ ਅਸੀਂ ਬੜੇ ਅਲੱਗ-ਅਲੱਗ ਤਰੀਕਿਆਂ ਨਾਲ ਉਹਦਾ ਸੰਸਕਾਰ ਕਰਦੇ ਹਾਂ, ਆਪਣੇ ਵੱਲੋਂ ਸੋਚਦੇ ਹਾਂ ਕਿ ਧਰਮ ਕਰਮ ਕਰ ਲਿਆ ਔਰ ਇਸ ਨੂੰ ਇਸ ਦੀ ਮੁਕਤੀ ਹੋ ਗਈ, ਪਰ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਪਤਾ ਹੀ ਨਹੀਂ ਕਿੱਥੇ ਜਾਂਦੇ ਨੇ, ਸਰੀਰ ਕਿੱਥੇ ਜਾਂਦੀ, ਆਤਮਾ ਕਿੱਥੇ ਜਾਂਦੀ, ਕੋਈ ਪਤਾ ਹੀ ਨਹੀਂ। ਗੁਰੂ ਨਾਨਕ ਪਾਤਸ਼ਾਹ ਤੇ ਸਿੱਧਾ ਸਪਸ਼ਟ ਕਹਿੰਦੇ ਆ ਵੀ ਅੱਗਾ ਕਿਸੇ ਨੇ ਦੇਖਿਆ ਨਹੀਂ ਕਿੱਥੇ ਜਾਂਦੇ ਨੇ। ਪਰ ਸਾਡੇ ਇਹ ਜਿਹੜੇ ਗ੍ਰੰਥਾਂ ਦੇ ਲਿਖਾਰੀ ਨੇ ਕਿਤਾਬਾਂ ਦੇ, ਇਹ ਕਹਿ ਰਹੇ ਨੇ ਪਰਲੋਕ ਵਿੱਚ ਗੁਰੂ ਜੀ ਸੰਗਤ ਸਹਿਤ ਖੜੇ ਹੋ ਕੇ ਸਿੱਖ ਨੂੰ ਬਹੁਤ ਦੇਰ ਤੱਕ ਉਡੀਕਦੇ ਹਨ। ਸਿੱਖ ਉਹ ਜੋ ਕਿ ਸਿੱਖ ਹੋਇਆ ਹੋਵੇ ਤੇ ਫਿਰ ਕਿਸੇ ਕੁਸੰਗ ਕਰਕੇ ਔਝੜਾਂ ਵਿੱਚ ਪੈ ਗਿਆ ਹੋਵੇ। ਇਹ ਗੁਰਬਚਨ ਸਿੰਘ, ਬਾਬਾ ਗੁਰਬਚਨ ਸਿੰਘ ਵੀ ਇਹੀ ਲਿਖਦਾ ਹੈ ਤੇ ਭਈ ਉੱਥੇ ਦਸ ਹਜ਼ਾਰ ਸਾਲ ਤੱਕ ਉਡੀਕਦੇ ਨੇ ਤੇ ਉਹ ਜੇ ਕੁਸੰਗਤ 'ਚ ਪੈ ਗਿਆ ਵਾਰ-ਵਾਰ ਜਨਮ ਦਿੰਦਾ। ਇੱਥੇ ਵੀ ਉਹ ਲਿਖਿਆ ਹੋਇਆ ਕਿ ਕੁਸੰਗਤ ਵਿੱਚ ਪੈ ਗਿਆ ਹੋਵੇ ਤੇ ਇਸ ਨੂੰ ਸਤਿਗੁਰੂ ਜੀ ਤੱਕਦੇ ਹਨ ਕਿ ਕਦ ਸਾਡੇ ਪੰਥ ਵਿੱਚ ਆਉਂਦਾ ਹੈ, ਸਹਾਇਤਾ ਵਾਸਤੇ ਅਸੀਂ ਫਿਰ ਉੱਥੇ ਸਹਾਇਕ ਬਣਦੇ ਹਾਂ। ਅੱਗੇ ਲਿਖਿਆ, ਦਸ ਸਹੰਸਰ ਸੰਮਤ ਲਗੋ ਦੇਖੋ ਦ੍ਰਿਗ ਲਾਈ, ਦਸ ਹਜ਼ਾਰ ਸਾਲ ਤੱਕ ਅਸੀਂ ਅੱਖਾਂ ਲਾਈ ਵੇਖਦੇ ਰਹਿੰਦੇ ਹਾਂ। ਸੁਣ ਲਓ, ਇਹ ਬੜਾ ਵੱਡਾ ਸਰਟੀਫਿਕੇਟ ਦੇ ਦਿੱਤਾ ਵੀ ਇੱਕ ਵਾਰ ਅੰਮ੍ਰਿਤ ਛਕ ਲਓ, ਫਿਰ ਜੋ ਮਰਜ਼ੀ ਪਾਪ ਕਰਦੇ ਰਹੋ, ਦਸ ਹਜ਼ਾਰ ਸਾਲ ਤੱਕ, ਸੌ ਸਾਲ ਉਮਰ ਹੋਵੇ ਬੰਦੇ ਦੀ ਤੇ ਕਿੰਨੇ ਜਨਮ ਹੋ ਗਏ, ਤੁਹਾਨੂੰ ਸਰਟੀਫਿਕੇਟ ਮਿਲ ਗਿਆ ਪਾਪ ਕਰਨ ਦਾ, ਔਰ ਅਖੀਰਲੇ ਜਨਮ 'ਤੇ ਜਾ ਕੇ ਫਿਰ ਤੁਸੀਂ ਗੁਰੂ ਦੇ ਦਰ 'ਤੇ ਆ ਜਾਓ, ਫਿਰ ਤੁਸੀਂ ਸਫਲ ਹੋ ਜਾਣਾ, ਸਾਰੇ ਪਾਪ ਕਮਾਉਂਦੇ ਰਹੋ। ਇਹ ਕਾਹਦੇ ਆਧਾਰ 'ਤੇ ਲਿਖਿਆ ਹੋਇਆ? ਕੀ ਕੋਈ ਇਹਨਾਂ ਗ੍ਰੰਥਾਂ ਨੂੰ ਮੰਨਣ ਵਾਲਾ ਬੰਦਾ ਦੱਸ ਸਕਦਾ ਵੀ ਕਿੱਥੋਂ ਗਰੰਟੀ ਲਈ? ਗੁਰੂ ਨਾਨਕ ਪਾਤਸ਼ਾਹ ਕਹਿ ਰਹੇ, ਨਾਨਕ ਏਵ ਨਾ ਜਾਪੀ ਕਿੱਥੇ ਜਾਏ ਸਮਾਈ, ਵੀ ਮੈਨੂੰ ਨਹੀਂ ਪਤਾ ਕਿੱਥੇ ਜਾ ਕੇ ਸਮਾ ਜਾਂਦੇ ਨੇ। ਔਰ ਇਹ ਕਹਿ ਰਹੇ ਨੇ ਵਾਰ-ਵਾਰ ਕਿ ਦਸ ਹਜ਼ਾਰ ਸਾਲ ਤੱਕ ਅਸੀਂ ਅੱਖਾਂ ਲਾਈ ਵੇਖਦੇ ਰਹਿੰਦੇ ਹਾਂ। ਹਮਰੀ ਦਿਸ਼ ਕੋ ਸਿੱਖ ਇਹ ਚੱਲ ਆਵੇਂ ਕੈਸੇ, ਅਸੀਂ ਦੇਖਦੇ ਹਾਂ ਸਾਡੀ ਦਿਸ਼ਾ ਵੱਲ ਕਿੱਦਾਂ ਸਿੱਖ ਚੱਲ ਕੇ ਆ ਜਾਵੇ ਵਾਪਸ। ਜੋ ਆਵਤ ਰਲ ਜਾਤ ਹੈ ਸਿੱਖਣ ਮੈਂ ਤੈਸੇ, ਜਿਹੜਾ ਆਵੇ ਉਹ ਸਿੱਖਾਂ ਦੀ ਜਾਤ ਵਿੱਚ, ਸਿੱਖਾਂ ਵਿੱਚ ਰਲ ਜਾਂਦਾ। ਸਿੱਖ ਛਪੰਜਾ ਕਰੋੜ ਹੈ ਸੌਂਪੇ ਗੁਰੂ ਹਾਥਾ, ਗੁਰੂ ਦੇ ਹੱਥ ਅਕਾਲ ਪੁਰਖ ਨੇ ਛਪੰਜਾ ਕਰੋੜ ਸਿੱਖ ਸੌਂਪੇ ਹੋਏ ਹਨ। ਭਾਵ ਉਹਨਾਂ ਕੋਲ ਇੰਨਾ ਲਾਇਸੈਂਸ ਹੈ ਕਿ ਛਪੰਜਾ ਕਰੋੜ ਸਿੱਖਾਂ ਦੀ ਮੁਕਤੀ ਕਰ ਸਕਦੇ ਹਨ। ਵਿਦਵਾਨ ਸੱਜਣ ਦੱਸੋ ਨਾ, ਇਹ ਗਿਣਤੀਆਂ ਕਿੱਥੋਂ ਲਿਆਂਦੀਆਂ? ਛਪੰਜਾ ਸਤਵੰਜਾ ਕਰੋੜ ਕਿਉਂ ਨਹੀਂ? ਇਹਦਾ ਮੰਨ ਲਓ ਸਿੱਖ ਛਪੰਜਾ ਕਰੋੜ ਤੋਂ ਵੱਧ ਨਹੀਂ ਬਣ ਸਕਦੇ, ਕੁਝ ਸਿੱਖਾਂ ਦੀ ਗਰੰਟੀ ਹੈ ਨਾ। ਛਪੰਜਾ ਕਰੋੜ ਸਿੱਖ ਗੱਪੜ ਜੱਕੜ ਵੱਢੇ ਹੋਏ ਨੇ, ਔਰ ਇਸ ਨੂੰ ਸੰਤੋਖ ਸਿੰਘ ਨੂੰ ਕਵੀ ਚੂੜਾਮਣੀ ਕਹਿੰਦੇ ਨੇ। ਇਹ ਸਾਨੂੰ ਭੁੱਲ ਭੁਲਾਈਆਂ ਵਿੱਚ ਪਾ ਕੇ ਔਰ ਇਹਦੇ ਆਧਾਰ ਤੇ ਅੱਗੇ ਗਿਆਨੀ ਗੁਰਬਚਨ ਸਿੰਘ ਨੇ ਆਪਣੀ ਰਹਿਤ ਮਰਜ਼ਾਦਾ ਲਿਖੀ ਆ, ਗੁਰਬਾਣੀ ਪਾਠ ਦਰਸ਼ਨ। ਉਹ ਉਹਨਾਂ ਨੇ ਇਹਦੇ ਆਧਾਰ ਤੇ ਲਿਖੀ ਹੈ। ਉਹਨਾਂ ਨੇ ਥੋੜ੍ਹਾ ਜਿਹਾ ਹੋਰ ਵਧਾ ਦਿੱਤਾ ਕਿ ਕੇਸਾਂ ਤੋਂ ਫੜ ਕੇ ਗੁਰੂ ਸਾਹਿਬ ਉਹਨਾਂ ਨੂੰ ਨਰਕ ਵਿੱਚੋਂ ਬਾਹਰ ਕੱਢਦੇ ਨੇ। ਪਛਾਣ ਹਾਲੇ ਯਾਰ ਸਿੱਧਾ ਪਤਾ, ਗੁਰੂ ਨਾਨਕ ਪਾਤਸ਼ਾਹ ਕਹਿ ਰਹੇ ਨੇ ਕਿ ਜਿਹੜਾ ਜਨੇਊ ਹੈ ਇੱਥੇ ਜਲ ਜਾਂਦਾ। ਪੰਡਤ ਨੂੰ ਸਮਝਾ ਰਹੇ ਸੀ ਨਾ, ਹੋਏ ਪੁਰਾਣਾ ਸੁੱਟੀਏ ਫਿਰ ਫਿਰ ਪਾਈਏ ਹੋਰ, ਸਮਝਾ ਰਹੇ ਸੀ। ਤੇ ਸਾਡੇ ਕੇਸ ਜਿਹੜੇ ਆ ਸੰਸਕਾਰ ਤੋਂ ਬਾਅਦ ਵੀ ਰਹਿੰਦੇ ਨੇ, ਸਰੀਰ ਰਹਿੰਦਾ ਨਹੀਂ, ਕੇਸ ਕਿੱਥੇ ਰਹਿੰਦੇ ਆ? ਸਰੀਰ ਸਾਡਾ ਨਸ਼ਟ ਹੋ ਜਾਂਦਾ, ਹੱਡੀਆਂ ਰਾਖ ਚੁੱਕ ਕੇ ਅਸੀਂ ਪਤਾਲਪੁਰੀ ਪਾ ਆਉਂਦੇ ਹਾਂ। ਔਰ ਫਿਰ ਅਸੀਂ ਇਹ ਮੰਨੀ ਜਾਂਦੇ ਹਾਂ ਕਿ ਉਹ ਗੁਰੂ ਗੋਬਿੰਦ ਸਿੰਘ ਜੀ ਕੇਸਾਂ ਤੋਂ ਫੜ ਕੇ ਨਰਕ ਚੋਂ ਕੱਢਦੇ ਨੇ। ਉਹ ਰਹਿਤ ਮਰਜ਼ਾਦਾ ਨੂੰ ਬਹੁਤੇ ਜਿਹੜੇ ਕੱਟੜ ਸਿੱਖ ਹੈ ਉਹ ਰਹਿਤ ਮਰਜ਼ਾਦਾ ਨੂੰ ਮੰਨਦੇ ਨੇ, ਔਰ ਉਹਦਾ ਆਧਾਰ ਆ ਸੂਰਜ ਪ੍ਰਕਾਸ਼ ਗ੍ਰੰਥ। ਉਹਨੇ ਥੋੜ੍ਹਾ ਵਧਾਇਆ ਅੱਗੇ, ਜੜ੍ਹ ਇੱਥੇ ਹੈ ਕਿ ਉਹਨਾਂ ਨੂੰ ਛਪੰਜਾ ਕਰੋੜ ਸਿੱਖਾਂ ਨੂੰ ਇਹ ਜਿਹੜੇ ਹੈ ਤਾਰਨ ਦਾ, ਮੁਕਤ ਕਰਨ ਦਾ ਇਹਨਾਂ ਕੋਲ ਠੇਕਾ ਹੈ ਇਸ ਗ੍ਰੰਥ ਅਨੁਸਾਰ। ਸੁਣੋ, ਸਾਡੇ ਪਾਸੇ ਕਿਸੇ ਤਰ੍ਹਾਂ ਸਿੱਖ ਚੱਲ ਕੇ ਆ ਜਾਵੇ, ਜਿਹੜਾ ਆ ਕੇ ਪਹਿਲੇ ਸਿੱਖਾਂ ਵਿੱਚ ਉਹਨਾਂ ਵਾਂਗ ਰਲ ਜਾਵੇ। ਛਪੰਜਾ ਕਰੋੜ ਸਿੱਖ ਗੁਰੂ ਦੇ ਹੱਥ ਪ੍ਰਭੂ ਦੇ ਨੇ ਤਾਰਨ ਵਾਸਤੇ ਸੌਂਪੇ ਹਨ। ਕਰਤਾਰ ਦਾ ਇਹ ਇਹੋ ਹੁਕਮ ਹੈ ਕਿ ਸਭ ਨੂੰ ਮਾਲਕ ਵਾਲਾ ਬਣਾਓ। ਹਰ ਧਰਮ ਵਾਲਾ ਇਹ ਕਹਿੰਦੇ ਆ ਵੀ ਸਾਡਾ ਆ ਬਪਤਿਸਮਾ ਲੈ ਲਓ, ਉਹ ਸਾਡੇ ਸੁੰਨਤ ਕਰਵਾ ਲਓ, ਸਾਡੇ ਜਨੇਊ ਪਾ ਲਓ, ਅਸਾਂ ਫੜ ਲਿਆ ਕਿ ਸਾਡੇ ਅੰਮ੍ਰਿਤ ਛਕ ਲਓ ਤੇ ਫਿਰ ਕਲਿਆਣ ਹੋਣਾ। ਕਿ ਭਾਈ ਜੇ ਅਸੀਂ ਇੰਨੇ ਸੁਪਰੀਮ ਆ, ਇੰਨੇ ਮਹਾਨ ਆ, ਫਿਰ ਵਿਦੇਸ਼ਾਂ ਨੂੰ ਕਾਹਦੇ ਭੱਜੇ ਜਾਂਦੇ ਆ? ਫਿਰ ਤਾਂ ਅਸੀਂ ਮਹਾਨ ਆ, ਲੋਕੀ ਸਾਡੇ ਕੋਲ ਆਉਣ, ਅਸੀਂ ਲੋਕਾਂ ਕੋਲ ਕੀ ਲੈਣ ਜਾਂਦੇ ਆ? ਜ਼ਮੀ ਜ਼ਮੀਨ ਜਾਇਦਾਦਾਂ ਵੇਚ ਕੇ ਜਾਂਦੇ ਆ। ਸਿਆਣੇ ਔਰ ਮਹਾਨ ਅਸੀਂ ਆ, ਜਾਂਦੇ ਉਹਨਾਂ ਕੋਲ ਜਿਹੜੇ ਗਏ ਗੁਜ਼ਰੇ ਨੇ ਸਾਡੇ ਧਰਮ ਅਨੁਸਾਰ, ਇਹਨਾਂ ਲਿਖਤਾਂ ਅਨੁਸਾਰ। ਰਹਿਣਾ ਉੱਥੇ ਚਾਹੁੰਦੇ ਆ, ਰਹਿਣਾ ਉਹਨਾਂ 'ਚ ਚਾਹੁੰਦੇ ਆ, ਇਹਨਾਂ 'ਚ ਨਹੀਂ ਰਹਿਣਾ ਚਾਹੁੰਦੇ ਜਿਹੜੇ ਪੂਰਨ ਹੋ ਚੁੱਕੇ ਆ। ਭੱਜਦੇ ਹਾਂ ਅਸੀਂ ਰਾਤੋਂ ਉਰੇ ਉਰੇ। ਸੋ ਕਲਯੁਗ ਵਿੱਚ ਇਹਨਾਂ ਦਾ ਸ਼ੁਭ ਕਰਮ ਕਰਕੇ ਸੰਸਾਰ ਸਮੁੰਦਰ ਦਾ ਕਿਨਾਰਾ ਪਾਰ ਕਰਕੇ ਇਹਨਾਂ ਦਾ ਉਧਾਰ ਕਰ ਦੇਵੋ। ਉਧਰੋਂ ਕੁਬੇਰਪੁਰੀ ਤੱਕ, ਇਧਰੋਂ ਧਰਤੀ ਦੇ ਸਾਰੇ ਸਿੱਖਾਂ ਨੂੰ ਗੁਰੂ ਜੀ ਖੜੇ ਹੋ ਕੇ ਸਿੱਖਾਂ ਵੱਲ ਤੱਕਦੇ ਹੋਏ ਉਡੀਕਣਗੇ। ਕੁਬੇਰ ਲੋਕ ਤੋਂ ਪ੍ਰਿਥਵੀ ਦੇ ਲੋਕ ਤੱਕ ਸਾਰੇ ਵਿਚਾਰਨਗੇ। ਜਿਨ੍ਹਾਂ ਦਾ ਨਾਮ ਸ਼ਹੀਦ ਹੈ ਉਹ ਸਾਰੇ ਸ਼ਕਤੀ ਧਾਰਨ ਕਰਨਗੇ। ਜਿਵੇਂ ਜਿਵੇਂ ਇਹਨਾਂ ਦੀ ਭਾਵਨਾ ਹੋਵੇਗੀ ਤਿਵੇਂ ਤਿਵੇਂ ਸਿੱਧ ਹੋਵੇਗੀ। ਭੂਤ ਪ੍ਰੇਤ ਰਾਖਸ਼ ਆਦਿ ਸਭ ਇਹਨਾਂ ਦੇ ਅਧੀਨ ਹਨ। ਹੁਣ ਅਸਲ ਵਿੱਚ ਜਿਹੜੀ ਸਾਨੂੰ ਕਹਾ ਚੱਕਰ ਵਿੱਚ ਪਾਇਆ, ਉਹ ਇਹ ਹੈ ਕਿ ਸਾਨੂੰ ਤਾਂ ਸ਼ੁਭ ਅਮਲ ਕਰਨ ਦਾ ਗੁਰੂ ਨਾਨਕ ਪਾਤਸ਼ਾਹ ਦਾ ਸੁਨੇਹਾ ਸੀ, ਸ਼ੁਭ ਅਮਲ ਕਰਨ ਦਾ, ਔਰ ਸ਼ੁਭ ਅਮਲ ਕਰਕੇ ਸੋਹਣੇ ਸੰਸਾਰ ਦੀ ਸਿਰਜਣਾ ਕਰਨੀ ਸੀ, ਬੇਗਮਪੁਰਾ ਸ਼ਹਿਰ ਬਣਾਉਣਾ ਸੀ। ਸਾਨੂੰ ਲਾਲਚ ਦੇ ਦਿੱਤੇ ਗਏ ਕਿ ਇਹ ਤੁਸੀਂ ਅੰਮ੍ਰਿਤ ਛਕ ਲਓ ਔਰ ਫਿਰ ਜੇ ਗਲਤੀ ਵੀ ਹੋ ਜਾਏ ਤਾਂ ਦਸ ਹਜ਼ਾਰ ਸਾਲ ਤੱਕ ਗੁਰੂ ਤੁਹਾਡੀ ਇੰਤਜ਼ਾਰ ਕਰਦਾ ਹੈ। ਵਾਹ, ਫਿਰ ਵਧੀਆ, ਫਿਰ ਤਾਂ ਗਲਤੀਆਂ ਕਰਨ ਨੂੰ, ਪਾਪ ਕਰਨ ਨੂੰ ਅਸੀਂ ਆਜ਼ਾਦ ਹੋ ਗਏ, ਕਿਉਂਕਿ ਗੁਰੂ ਨੇ ਤਾਂ ਸਾਨੂੰ ਰੱਖ ਹੀ ਲੈਣਾ। ਦਸ ਹਜ਼ਾਰ ਸਾਲ 'ਚ ਕਦੀ ਵੀ ਮੁੜਿਆ ਸਾਡਾ ਕਲਿਆਣ ਹੋ ਜਾਣਾ। ਇੱਕ ਤਰ੍ਹਾਂ ਨਾਲ ਸਾਨੂੰ ਭੈੜੇ ਕੰਮ ਕਰਨ ਦਾ ਸਰਟੀਫਿਕੇਟ ਇਹ ਗ੍ਰੰਥ ਦੇ ਰਹੇ ਨੇ। ਉਹ ਸ਼ਹੀਦਾਂ ਪਾਸੋਂ ਪੁੱਛ ਕੇ ਦਿਲ ਵਿੱਚ ਡਰ ਧਾਰ ਕੇ ਫਿਰਨਗੇ। ਅੱਛਾ, ਹੁਣ ਮੈਂ ਪਹਿਲਾਂ ਵੀ ਗੱਲ ਕੀਤੀ ਸੀ, ਜੇ ਸ਼ਹੀਦ ਮਹਾਨ ਨੇ, ਉਹਨਾਂ ਨੂੰ ਉਹਨਾਂ ਦਾ ਕੰਮ ਬਣਦਾ, ਫਰਜ਼ ਬਣਦਾ ਸਾਡਾ ਭਲਾ ਕਰਨਾ। ਜੇ ਸ਼ਹੀਦ ਕੁਛ ਚਾਹੁੰਦੇ ਨੇ, ਲਾਲਚ ਹੈ, ਕੁਝ ਉਹਨਾਂ ਦੀ ਮੰਗ ਹੈ, ਫਿਰ ਉਹ ਸਾਡੇ ਨਹੀਂ ਹੋਏ, ਉਹ ਤਾਂ ਸਾਡੇ ਦੁਸ਼ਮਣ ਹੋਏ। ਸੋ ਦੁਸ਼ਮਣ ਹੀ ਸਾਡੇ ਤੋਂ ਕੋਈ ਮੰਗੇਗਾ, ਸਾਡਾ ਆਪਣਾ ਤਾਂ ਸਾਨੂੰ ਦੇਗਾ, ਮੰਗੇਗਾ ਨਹੀਂ। ਸੋ ਇਹ ਸਾਨੂੰ ਸ਼ਹੀਦਾਂ ਦੀ ਘੁੰਮਣ ਘੇਰੀ ਵਿੱਚ ਪਾ ਕੇ ਸਾਨੂੰ ਗੁਰੂ ਨਾਨਕ ਦੇ ਮਾਰਗ, ਗੁਰੂ ਨਾਨਕ ਦੇ ਮੱਤ ਤੋਂ ਨਖੇੜਨ ਲਈ ਇਹ ਸਭ ਲਿਖਤਾਂ ਲਿਖੀਆਂ ਗਈਆਂ। ਅਜਿਹਾ ਕਿਤੇ ਕੁਝ ਨਹੀਂ, ਨਾ ਕੋਈ ਸ਼ਹੀਦ ਫੌਜਾਂ ਹਨ ਔਰ ਨਾ ਇਹਨਾਂ ਨੇ ਕਦੀ ਆਉਣਾ ਹੈ। ਇਹ ਸਾਡੇ ਦਿਮਾਗਾਂ ਨੂੰ ਖੋਖਲਾ ਕਰਨ ਲਈ, ਮੈਂ ਤਾਂ ਦੇਖਿਆ ਘਰਾਂ ਵਿੱਚ ਜਾਈਦਾ ਉਹ ਜੋਤ ਜਗਾਉਂਦੇ ਆ, ਇਹ ਸਾਡੇ ਘਰ ਨਾ ਜਗ੍ਹਾ ਹੈ। ਹਰ ਦਸ ਘਰ ਤੋਂ ਬਾਅਦ ਇੱਕ ਘਰ ਮਿਲ ਜਾਏਗਾ ਜਿਹੜੇ ਘਰ ਦੇ ਕੋਰਨਰ ਦੇ ਵਿੱਚ ਜੋਤ ਜਗਾਉਂਦੇ ਆ, ਕਹਿੰਦੇ ਇੱਥੇ ਸਾਡੇ ਜਗ੍ਹਾ ਆ, ਸਖਤੀ ਵਾਲੀ ਜਗ੍ਹਾ ਹੈ। ਬਸ ਗੁਰਬਾਣੀ ਕਿੱਥੇ ਰਹਿ ਗਈ, ਗੁਰੂ ਨਾਨਕ ਦਾ ਗਿਆਨ ਕਿੱਥੇ ਰਹਿ ਗਿਆ? ਅਸੀਂ ਅਗਿਆਨਤਾ ਵਿੱਚ ਠੋਕਰਾਂ ਖਾ ਰਹੇ ਹਾਂ, ਧੱਕੇ ਖਾ ਰਹੇ ਹਾਂ। ਐਸਾ ਕੁਝ ਵੀ ਨਹੀਂ ਹੈ। ਜਦੋਂ ਤੱਕ ਅਸੀਂ ਆਹ ਸੂਰਜ ਪ੍ਰਕਾਸ਼ ਜਿਹੇ ਗ੍ਰੰਥਾਂ ਦੀ ਕਥਾ ਕਰਦੇ ਰਹਾਂਗੇ, ਸੁਣਦੇ ਰਹਾਂਗੇ, ਇਹਨਾਂ ਤੇ ਟੇਕ ਰੱਖਾਂਗੇ, ਅਜਿਹੇ ਕਈ ਸੌ ਗ੍ਰੰਥ ਨੇ, ਔਰ ਜਦੋਂ ਤੱਕ ਅਸੀਂ ਵਾਪਸ ਮੁੜ ਕੇ ਗੁਰੂ ਗ੍ਰੰਥ ਸਾਹਿਬ ਦੇ ਲੜ ਨਹੀਂ ਲੱਗਦੇ, ਉਦੋਂ ਤੱਕ ਧੱਕੇ ਖਾਣ ਤੋਂ ਸਿਵਾਏ ਸਾਡੇ ਕੋਲ ਹੋਰ ਕੁਝ ਨਹੀਂ ਹੈ। ਨਾ ਛਪੰਜਾ ਕਰੋੜ, ਨਾ ਛਪੰਜਾ ਸੌ ਕਰੋੜ, ਇਹੋ ਜਿਹੀ ਗਿਣਤੀ ਜੇ ਕੋਈ ਤੁਹਾਨੂੰ ਸਿਆਣਾ ਸਟੇਜ ਤੋਂ ਦੱਸਦਾ, ਉਹਨੂੰ ਪੁੱਛੋ ਭਾਈ ਇਹ ਗਿਣਤੀ ਕਿਸ ਨੇ ਕੀਤੀ ਸੀ, ਕਦੋਂ ਕੀਤੀ ਸੀ?
ਉਹਨੂੰ ਇਹ ਵੀ ਪੁੱਛੋ ਕਿ ਗੁਰੂ ਨਾਨਕ ਪਾਤਸ਼ਾਹ ਤੇ ਇਹ ਕਹਿ ਰਹੇ ਨੇ, ਨਾਨਕ ਏਵ ਨਾ ਜਾਪੀ ਕਿੱਥੇ ਜਾਏ ਸਮਾਏ। ਇਹ ਸਰੀਰ ਕਿੱਥੇ ਚਲੇ ਜਾਂਦੇ ਨੇ? ਸਰੀਰ ਤਾਂ ਸਾਹਮਣੇ ਜਲ ਜਾਂਦਾ, ਰੂਹਾਂ ਕਿੱਥੇ ਚਲੇ ਜਾਂਦੀਆਂ? ਕਿਉਂਕਿ ਅਸਲੀ ਗੱਲ ਤਾਂ ਰੂਹ ਨੂੰ ਸਵਰਗ ਵਿੱਚ ਪਹੁੰਚਾਉਣ ਵਾਲੀ ਹੈ, ਉਸ ਦਾ ਪਾਰ ਉਤਾਰਾ ਕਰਨ ਦੀ ਗੱਲ ਹੈ ਨਾ। ਸਰੀਰ ਤਾਂ ਸਾਡੇ ਸਾਹਮਣੇ ਜਲ ਜਾਂਦਾ, ਹਿੰਦੂ ਵੀ ਜਲਾਉਂਦੇ, ਸਿੱਖ ਵੀ ਜਲਾਉਂਦੇ ਨੇ। ਸਰੀਰ ਦਾ ਕਈ ਮੇਰੇ ਵੀਰ ਇਹ ਸਵਾਲ ਕਰਦੇ ਨੇ, ਉਹ ਸਰੀਰਾਂ ਵਾਲੇ ਗੱਲ ਕਰਦੇ ਨਾ ਭਈ, ਸਰੀਰ ਤਾਂ ਸਾਡੇ ਸਾਹਮਣੇ ਜਲ ਕੇ ਸੁਆਹ ਹੋ ਜਾਂਦਾ। ਜੇ ਗੁਰੂ ਨਾਨਕ ਪਾਤਸ਼ਾਹ ਨੇ ਇਹ ਲਿਖਿਆ ਨਾਨਕ ਏਵ ਨਾ ਜਾਪੀ ਕਿੱਥੇ ਜਾਏ ਸਮਾਏ, ਕਿੱਥੇ ਸਮਾ ਜਾਂਦੇ ਨੇ, ਤਾਂ ਉਹ ਜ਼ਰੂਰ ਉਸ ਆਤਮਾ ਬਾਰੇ ਗੱਲ ਕੀਤੀ ਹੈ ਜਿਹਨੂੰ ਸਾਨੂੰ ਦੱਸਿਆ ਜਾਂਦਾ, ਜਿਹਦੇ ਬਾਰੇ ਕਿ ਦੁਬਾਰਾ ਜਨਮ ਹੁੰਦਾ, ਜਨਮ ਮਰਨ ਦੇ ਗੇੜ ਵਿੱਚ। ਅਸਲ ਵਿੱਚ ਜਨਮ ਮਰਨ ਦੇ ਗੇੜ ਵਿੱਚ ਅਸੀਂ ਹਰ ਪਲ ਪਏ ਹੋਏ ਹਾਂ। ਆਪਣੀ ਸੋਚ ਅਨੁਸਾਰ, ਆਪਣੇ ਵਤੀਰੇ ਅਨੁਸਾਰ ਅਸੀਂ ਕਈ ਤਰ੍ਹਾਂ ਦੇ ਜਨਮ ਦਿਨ ਦੇ ਵਿੱਚ, ਮਿੰਟਾਂ ਦੇ ਵਿੱਚ ਧਾਰਦੇ ਹਾਂ, ਮਰ ਜਾਂਦੇ ਹਾਂ, ਫਿਰ ਨਵਾਂ ਜਨਮ ਧਾਰਦੇ ਹਾਂ। ਕਦੀ ਗੁੱਸੇ ਵਾਲਾ, ਸ਼ੇਰ ਵਾਲਾ, ਕਦੀ ਦਇਆ ਵਾਲਾ। ਅਸੀਂ ਹਰ ਮਿੰਟ ਸਕਿੰਟ ਵਿੱਚ ਸਾਡਾ ਜਿਹੜਾ ਜਨਮ ਹੁੰਦਾ, ਮਰ ਜਾਂਦੇ ਹਾਂ, ਜਨਮ ਹੁੰਦਾ, ਮਰ ਜਾਂਦੇ ਹਾਂ। ਉਹ ਚੁਰਾਸੀ ਲੱਖ ਜੂਨ ਜਿਹੜਾ ਉਹ ਪਾਇਆ ਹੋਇਆ ਸੱਪ ਬਣਨਾ ਤੇ ਕਦੀ ਬਿੱਛੂ ਬਣਨਾ, ਉਹ ਕਹਾਣੀਆਂ ਸਾਡੇ ਗਲਾਂ 'ਚ ਪਾਈਆਂ ਹੋਈਆਂ। ਗੁਰੂ ਸਾਹਿਬਾਨ ਨੇ ਗੁਰੂ ਗ੍ਰੰਥ ਸਾਹਿਬ ਜੀ ਕਿਤੇ ਸਮਝਾਉਣੀ ਕੀਤੀ ਹੈ ਤੇ ਉਹ ਪੁਰਾਤਨ ਜਿਹੜੀਆਂ ਰੀਤ ਚੱਲ ਰਹੀ ਸੀ ਉਹਦੇ ਬਾਰੇ ਜ਼ਿਕਰ ਕੀਤਾ ਹੈ, ਠੀਕ ਹੈ। ਤੇ ਜਾਂ ਉਹਦੇ ਉਹਦਾ ਸਮਝਾ ਕੇ ਕੋਈ ਹੋਰ ਦੱਸਣਾ ਕਿ ਬਿਆਲੀ ਲੱਖ ਜੂਨ ਜਿਹੜੀ ਜਲ 'ਚ ਹੁੰਦੀ ਹੈ ਤੇ ਜਲ ਤਾਂ ਜੂਠਾ ਹੋ ਗਿਆ, ਉਹ ਸਮਝਾਉਣ ਲਈ ਉਹ ਗੱਲ ਹੈ ਵੀ ਜੋ ਸੁੱਚਾ ਝੂਠਾ ਸਮਝਾਉਣ ਲਈ ਸਤਿਗੁਰਾਂ ਨੇ ਗੱਲ ਕੀਤੀ ਹੈ। ਪਰ ਜੇਕਰ ਅਸੀਂ ਇਸ ਨੂੰ ਦੂਜੇ ਤਰ੍ਹਾਂ ਲੈਣਾ ਹੋਵੇ ਫਿਰ ਸਾਡੀ ਮਰਜ਼ੀ ਹੈ। ਤੇ ਅੱਜ ਦੀ ਵਿਚਾਰ ਅਸੀਂ ਇੱਥੇ ਸਮਾਪਤ ਕਰਦੇ ਹਾਂ। ਗੁਰਮਤਿ ਵਿੱਚ ਇੱਦਾਂ ਕੋਈ ਤੁਹਾਡਾ ਨਹੀਂ ਵਿਗਾੜ ਸਕਦਾ। ਅਸੀਂ ਜੋ ਵਿਗਾੜਨਾ ਅਸੀਂ ਆਪਣੇ ਆਪ ਵਿਗਾੜਨਾ। ਜਦੋਂ ਅਸੀਂ ਗਿਆਨ ਦੇ ਮਾਰਗ ਤੋਂ ਭਟਕ ਜਾਂਦੇ ਹਾਂ, ਪਾਸੇ ਹੋ ਜਾਂਦੇ ਹਾਂ, ਅਸੀਂ ਹਨੇਰੇ ਵਿੱਚ ਟੱਕਰਾਂ ਮਾਰਦੇ ਹਾਂ, ਅਸੀਂ ਉਸ ਵੇਲੇ ਆਪਣਾ ਨੁਕਸਾਨ ਕਰਦੇ ਹਾਂ। ਤੁਹਾਡਾ ਕੋਈ ਹੋਰ ਬਾਹਰਲਾ ਬੰਦਾ ਨੁਕਸਾਨ ਨਹੀਂ। ਅਸੀਂ ਜੇ ਸਾਡਾ ਬਾਹਰਲਾ ਬੰਦਾ ਨੁਕਸਾਨ ਕਰਦਾ ਵੀ ਹੈ ਨਾ, ਉਹ ਸਾਡੀ ਅਗਿਆਨਤਾ, ਅਸੀਂ ਉਸ ਬੰਦੇ ਨੂੰ ਜੱਜ ਨਹੀਂ ਕਰ ਪਾਉਂਦੇ, ਉਹਦੀ ਵੀ ਸਾਡੀ ਅਗਿਆਨਤਾ ਹੋ ਗਈ ਨਾ, ਫਿਰ ਉਹ ਸਾਨੂੰ ਧੋਖਾ ਦਿੰਦਾ ਤੇ ਅਸੀਂ ਕਹਿੰਦੇ ਵੀ ਫਲਾਣੇ ਨੇ ਧੋਖਾ ਦਿੱਤਾ। ਅਸੀਂ ਸੁੱਤੇ ਹੁੰਦੇ ਹਾਂ, ਜਾਗਦੇ ਨਹੀਂ ਹੁੰਦੇ। ਆ ਧਾਰਮਿਕ ਪੱਖੋਂ ਤੇ ਅਸੀਂ ਧੋਖੇ ਧੋਖੇ 'ਚ ਹਾਂ, ਸਾਨੂੰ ਲੁੱਟੀ ਚਲੇ ਜਾ ਰਹੇ ਨੇ। ਅਸੀਂ ਆਪਣੇ ਆਪ ਨੂੰ ਗਿਆਨਵਾਨ ਨਹੀਂ ਬਣਾਉਂਦੇ। ਅਸੀਂ ਦੋਸ਼ ਉਹਨਾਂ ਨੂੰ ਦੇਣਾ, ਦੋਸ਼ ਆਪਣੇ ਆਪ ਨੂੰ ਦੇਣਾ ਪੈਣਾ। ਗੁਰਬਾਣੀ ਇਹੀ ਕਹਿੰਦੀ ਹੈ, ਆਪਣੇ ਆਪ ਨੂੰ ਦੋਸ਼ ਦਿਓ।
ਅਸੀਂ ਜਿਹੜੇ ਕੰਮ ਕਰਦੇ ਹਾਂ, ਜਿਹੜੀ ਸਮਝ ਰੱਖਦੇ ਹਾਂ, ਜੇ ਅਸੀਂ ਅਗਿਆਨਤਾ ਵਿੱਚ ਰਹਿੰਦੇ ਹਾਂ, ਦੋਸ਼ੀ ਅਸੀਂ ਹਾਂ, ਕੋਈ ਦੂਜਾ ਨਹੀਂ। ਸੋ ਆਓ ਇੱਥੇ ਹੀ ਅੱਜ ਇਸ ਵੀਡੀਓ ਨੂੰ ਸਮਾਪਤ ਕਰਦੇ ਹਾਂ। ਬੋਲਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਕੋਸ਼ਿਸ਼ ਕਰਾਂਗੇ ਕਿ ਸਹੀ ਤਰੀਕੇ ਨਾਲ ਸਾਰੀ ਗੱਲ ਨੂੰ ਪੇਸ਼ ਕੀਤੀ ਜਾਵੇ। ਇਹ ਜਿਲਦ ਨੰਬਰ ਦਸ ਹੈ ਤੇ ਪੰਨਾ ਨੰਬਰ ਸੱਤਰ, ਇਕਹੱਤਰ, ਬਹੱਤਰ ਦੇ ਉੱਤੇ ਇਹ ਲਿਖਿਆ ਹੋਇਆ, ਜਿਹੜੇ ਅਰਥ ਕੀਤੇ ਹੋਏ ਨੇ ਡਾਕਟਰ ਅਜੀਤ ਸਿੰਘ ਔਲਖ ਨੇ, ਤੁਸੀਂ ਉੱਥੇ ਪੜ੍ਹ ਸਕਦੇ ਹੋ। ਉਹੀ ਬੇਨਤੀ ਜੋ ਵਾਰ-ਵਾਰ ਮੈਂ ਕਰਿਆ ਕਰਦਾ, ਜੇ ਖੋਜ ਕਾਰਜ ਚੰਗਾ ਲੱਗਦਾ ਤੇ ਮੇਰੀ ਵੀਡੀਓ ਨੂੰ ਪਸੰਦ ਕਰੋ, ਸਾਂਝਾ ਕਰੋ। ਮੇਰੇ YouTube channel Sach Di Khoj with Baldev Singh MA ਨੂੰ ਸਬਸਕ੍ਰਾਈਬ ਕਰੋ। ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।